ਮੋਟਰ ਮੱਚ ਗਈ ਬਾਈ, ਪਾਈਪਾਂ ਹੱਥੀਂ ਕੱਢਣੀਆਂ ਪਈਆਂ। ਅੱਜ ਛੁੱਟੀ ਸੀਗੀ ਤੇ ਅੱਜ ਕੰਮ ਇਧਰ ਖੇਤ ਅੜ ਗਿਆ ਕੰਮ ਸਾਡਾ। ਉੱਡਦੇ ਆ ਬਾਬਰੋਲੇ। ਤੇਰੀ ਲੰਡੀ ਦੀ। ਆਏ ਹਾਏ ਮਿੱਟੀ, ਮੇਰੇ ਦੇਸ਼ ਦੀ ਮਿੱਟੀ। ਪਤਾ ਨਹੀਂ ਦੁਪਹਿਰੇ 2 ਵਜੇ ਕੌਣ ਕੁੰਡੇ ਖੜਕਾਈ ਜਾਂਦਾ।
ਮੇਰਾ ਜਲੂਸ ਕਢਵਾ ਆਰਾਮ ਨਾਲ, ਆਰਾਮ ਨਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਕੰਮ ਤੇ ਨਹੀਂ ਜਾਣਾ ਜੀ, ਟੈਨਸ਼ਨ ਫ੍ਰੀ ਹੋ ਕੇ ਥੋੜੀ ਜਿਮ ਲਾਵਾਂਗੇ। ਜਾਣਾ ਤਾਂ ਹੈਗਾ ਪਰ ਲੇਟ। ਕਹਿੰਦੇ ਅੱਜ ਦੇਖੀਏ ਜਿਮ 'ਚ ਮੁੰਡੇ ਕੀ ਕਰੀ ਜਾਂਦੇ ਆ। ਬਹੁਤ ਦੋਨੇ ਭਾਈ ਆਏ ਫਿਰਦੇ ਹੋ ਅੱਜ, ਹਾਂ? ਲੱਗਦਾ ਗੁੱਸਾ ਕਰ ਗਏ ਕੱਲ੍ਹ।
ਬਾਈ
ਕਿੰਨੇ ਵਜੇ ਜਾਣਾ ਅੱਜ ਕੰਮ ਤੇ? 5 ਵਜੇ। 5 ਵਜੇ? ਨਜ਼ਾਰਾ ਆ ਗਿਆ। ਆ ਗਏ ਬਾਈ ਜਿਮ ਚੋਂ ਘਰੇ ਤੇ ਕੰਮ ਦਾ ਹਜੇ ਅੱਜ ਮੈਸੇਜ ਆਊਗਾ ਵੋਟਾਂ ਕਰਕੇ। ਇਹ ਨਹੀਂ ਪਤਾ 12 ਵਜੇ ਸੱਦਣ ਜਾਂ 4 ਵਜੇ ਸੱਦਣ, ਹਜੇ ਕੋਈ ਪੱਕਾ ਪਤਾ ਨਹੀਂ। ਮੈਸੇਜ ਆਊਗਾ, ਫੇਰ ਪਤਾ ਲੱਗੂ ਕਿੰਨੇ ਵਜੇ ਜਾਣਾ ਕੰਮ ਤੇ। ਤੇ ਓਨਾ ਟਾਈਮ ਹੈਗਾ ਘਰੇ ਅੱਜ। ਜਿਵੇਂ ਬਾਈ ਪਤਾ ਲੱਗਾ ਵੀ ਆਊਟਲੈਟ 5:30 ਵਜੇ ਖੁੱਲੂਗਾ ਤੇ ਮੈਂ ਆ ਗਿਆ ਖੇਤ। ਤੇ ਉਹ ਬੈਠਾ ਮੇਰਾ ਚਾਚਾ ਖੇਤ, ਉਹਨਾਂ ਦੇ ਨਾਲ ਮੁੰਨਾ ਸੀਗਾ। ਬੈਠੇ ਅਸੀਂ ਮਿਸਤਰੀਆਂ ਨੂੰ ਉਡੀਕੀ ਜਾਂਦੇ ਹਾਂ ਗਰਮੀ 'ਚ, ਕਿਉਂਕਿ ਮੋਟਰ ਮੱਚ ਗਈ ਨਾ, ਤੇ ਮੋਟਰ ਠੀਕ ਕਰਾਉਣੀ ਸੀਗੀ, ਉਹਨਾਂ ਨੂੰ ਉਡੀਕੀ ਜਾਂਦੇ। ਤੇ ਸਾਹਮਣੇ ਉਹ ਆਉਂਦਾ ਸਕੂਟਰ ਤੇ ਮਿਸਤਰੀ, ਧੂੜਾਂ ਪੱਟਦੇ ਪਹੀ ਤੇ ਦੋ ਜਾਣੇ। ਘੰਟੇ ਦੇ ਉਡੀਕੀ ਜਾਂਦੇ ਸੀ ਬਾਈ ਇਹਨਾਂ ਨੂੰ, ਤੇ ਇਹ ਪਹੁੰਚ ਹੀ ਗਏ ਸਾਡੇ ਕੋਲੇ ਮੋਟਰ ਕੱਢਣ ਵਾਸਤੇ। ਤੇ ਆਉਣ ਸਾਰ ਦੋਨੇ ਜਾਣੇ ਲੱਗ ਗਏ ਮੋਟਰ ਖੋਲ੍ਹਣ, ਦੋਨੇ ਮਿਸਤਰੀ। ਤੇ ਮੈਨੂੰ ਚਾਚੇ ਨੇ ਚੜ੍ਹਾਤਾ ਮੋਟਰ ਵਾਲੇ ਕੋਠੇ ਤੇ, ਕਹਿੰਦਾ ਤੂੰ ਪੰਤਾਲਾ ਕੱਢ ਕੇ ਆ, ਤੇ ਸੀਮੈਂਟ ਜੰਮਿਆ ਪਿਆ ਸੀਗਾ, ਲਾਇਆ ਸੀਗਾ। ਤੇ ਮੈਂ ਇੱਥੇ ਲਾਏ 10-15 ਮਿੰਟ, ਇਹਨੂੰ ਲੋਟ ਕਰਿਆ ਕੰਮ। ਸੀਮੈਂਟ ਜਿਹਾ ਜੰਮਿਆ ਹੋਇਆ ਸੀ, ਉਹ ਕੱਢਤਾ ਸਾਰਾ। ਤੇ ਇੱਥੇ ਠੰਡੀ ਹਵਾ ਆਉਂਦੀ ਸੀ ਪੂਰੀ ਬਾਈ ਕੋਠੇ ਤੇ, ਕਿਉਂ ਮੋਟਰ ਤੇ ਦਰਖਤ ਬਹੁਤ ਆ ਨਾ ਬਾਈ, ਤੇ ਦਰਖਤਾਂ ਦਾ ਫਿਰ ਤੁਹਾਨੂੰ ਪਤਾ ਹੀ ਹੈ, ਜਿੱਥੇ ਦਰਖਤ ਹੁੰਦੇ ਆ ਤੇ ਹਵਾ ਤਾਂ ਠੰਡੀ ਆਉਣੀ ਆਉਣੀ ਆ। ਤੇ ਫੇਰ ਬਾਈ ਮਿਸਤਰੀ ਨਾਲ ਅਸੀਂ ਲੱਗ ਗਏ ਗਰਮੀ 'ਚ। ਪਾਈਪਾਂ ਸੀਗੀਆਂ 13 ਪਾਈਪਾਂ ਖੂਹ 'ਚ, 13 ਪਾਈਪਾਂ ਮੋਟਰ ਦੀਆਂ ਪਾਈਆਂ ਹੋਈਆਂ ਸੀ। ਘੱਟੋ ਘੱਟ 85 ਫੁੱਟ ਤੇ ਪਾਣੀ ਆਗਾ, ਤੇ ਪਾਣੀ ਹੋ ਗਏ ਡੂੰਘੇ, ਝੋਨਾ ਲਾਉਣਾ ਹੀ ਛੱਡ ਦੇਣਾ, ਵਿਚਾਰ ਕਰ ਲਓ, ਤੇ ਨਹੀਂ ਇਹ ਪਾਈਪਾਂ ਵੱਧਦੀਆਂ ਹੀ ਤੁਰੀਆਂ ਜਾਂਦੀਆਂ ਗੀਆਂ, ਪਾਣੀ ਹੋਰ ਡੂੰਘੇ ਹੁੰਦੇ ਜਾਣਗੇ। ਸਾਰੀਆਂ ਪਾਈਪਾਂ ਦੇ ਮੈਂ ਤੇ ਮੁੰਨਾ ਲੱਗ ਗਏ ਫਿਰ ਫਿਰਕੀ ਘੁਮਾਉਣ। ਹੱਥੀਂ ਅਸੀਂ ਸਾਰੀਆਂ ਪਾਈਪਾਂ ਖਿੱਚੀਆਂ ਬਾਹਰ। ਬੜਾ ਸਾਨੂੰ ਘੰਟਾ ਡੇਢ ਘੰਟਾ ਲੱਗ ਗਿਆ ਇਸ ਕੰਮ ਤੇ ਬਾਈ। ਮੈਂ ਮੁੰਨਾ ਦੋਨੇ ਜਾਣੇ ਆਹ ਕੰਮ ਕਰਦੇ ਸੀਗੇ ਤੇ ਮਿਸਤਰੀ ਉਹ ਦੂਜਾ ਪਾਈਪਾਂ ਖਿੱਚਦੇ ਸੀਗੇ। ਆਖਰਕਾਰ ਨੂੰ ਜਿਹਦਾ ਇੰਤਜ਼ਾਰ ਸੀਗਾ, ਮੋਟਰ ਅਸੀਂ ਬਾਹਰ ਕੱਢ ਹੀ ਲਈ। 13 ਪਾਈਪਾਂ ਬਾਅਦ ਮੋਟਰ ਆ ਗਈ। ਹੁਣ ਸਾਡਾ ਕੰਮ ਸੀ ਜਿਹੜੀਆਂ 13 ਪਾਈਪਾਂ ਬਈ ਬਾਹਰ ਕੱਢੀਆਂ ਹੋਈਆਂ ਤੇ ਇਹਨਾਂ ਨੂੰ ਸਾਂਭਣਾ। ਮੈਂ ਧਰ ਲਈ ਪਾਈਪ ਮੋਢੇ ਤੇ, ਤੇ ਨਾਲ ਤੁਹਾਨੂੰ ਪਤਾ ਮੁੰਨਾ ਤੇ ਮੈਂ ਦੋਨੋਂ ਅੰਦਰ ਸਾਂਭਣੀਆਂ ਮੋਟਰ ਵਾਲੇ ਕੋਠੇ 'ਚ ਅਸੀਂ ਇਹ ਪਾਈਪਾਂ ਦੋਨਾਂ ਜਾਣਿਆਂ ਨੇ। 13 ਦੀਆਂ 13 ਪਾਈਪਾਂ ਅਸੀਂ ਚਿਣ ਕੇ ਅੰਦਰ ਲਾਤੀਆਂ ਕੋਠੇ 'ਚ।
ਆ ਗਏ ਬਾਈ ਖੇਤੋਂ ਘਰੇ। ਅੱਜ ਪਤਾ ਲੱਗਿਆ ਸਮਾਰ ਕੇ ਗਰਮੀ ਕਿੰਨੀ ਕੁ ਹੈਗੀ। ਨਜ਼ਾਰਾ ਆ ਗਿਆ ਮੈਂ ਕਿਹਾ ਕੰਮ ਕਰਕੇ। ਹੁਣ ਖਾਂਦੇ ਆ ਰੋਟੀਆਂ ਨਹਾ ਨੂਹ ਕੇ। ਨਹਾ ਕੇ ਗਿਆ ਸੀ, ਹੁਣ ਫੇਰ ਨਹਾਉਣਾਗਾ। ਨਹੀਂ, ਕੀ ਕਹਿਣੀ ਆ ਤੂੰ, ਕਿਵੇਂ ਆ ਇਹਦੀ ਹਵਾ?
ਮੈਂ ਕਿਹਾ ਕੂਲਰ ਆਹ ਰੀਸ ਕੀ ਕਰੂ ਕੂਲਰ ਦੀ।
ਇਹਨੇ ਤਾਂ ਕੀ ਰੀਸ ਕਰਨੀ ਆ, ਕੂਲਰ ਤਾਂ ਕਿੱਡਾ ਪਿਆ, ਕੂਲਰ ਤਾਂ ਸਿੱਟਦਾ ਦੜ ਦੜ ਹਵਾ।
ਆਹ ਤਾਂ ਬਿੱਲ ਖਾਊਗਾ ਬਿਜਲੀ।
ਇਹ ਕਿਸੇ ਕੰਮ ਦਾ ਨਹੀਂ ਹੈਗਾ ਪੀਪਾ ਇਹ। ਹਾਂ।
ਕੱਲਿਆਂ ਤੁਹਾਨੂੰ ਆਉਂਦੀ ਹੈ।
ਹਾਂ।
ਕੂਲਰ 10 ਜਣਿਆਂ ਨੂੰ ਆਉਂਦੀ ਹੈ। ਪੀਪਾ ਹੀ ਹੈ। ਕੂਲਰ 10,000 ਦਾ ਹੈ, 40,000 ਦਾ। ਚਾਰ ਕੂਲਰ ਆਉਂਦੇ ਨੇ ਮੁੱਲ 'ਚ।
ਨਹੀਂ, ਉਹ 10 ਜਣਿਆਂ ਨੂੰ ਹਵਾ ਦਿੰਦਾ ਤੇ ਇਹ ਦੋ ਜਣਿਆਂ ਨੂੰ ਹੈ। ਤੇ ਅੰਦਰ 10 ਜਣੇ ਪੈ ਜਾਣ ਫੇਰ ਕੀ ਹੁੰਦਾਗਾ?
10 ਪੈਂਦੇ ਨਹੀਂ ਨਾ। ਆਉਂਦੇ ਨਹੀਂ 10 ਜਣਿਆਂ ਨੂੰ। ਆਉਂਦੇ ਨਹੀਂ।
ਪਤਾ ਨਹੀਂ ਦੁਪਹਿਰ 2 ਵਜੇ ਕੌਣ ਕੁੰਡੇ ਖੜਕਾਈ ਜਾਂਦਾ।
ਮੇਰਾ ਜਲੂਸ ਕਢਵਾ ਗਿਆ।
ਸਤਿ ਸ੍ਰੀ ਅਕਾਲ ਜੀ।
ਆਰਾਮ ਨਾਲ, ਆਰਾਮ ਨਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਗਰਮ ਹੋਇਆ ਫਿਰਦਾ ਕਿਵੇਂ? ਗਰਮੀ ਬਾਹਲੀ ਆ? ਅੱਜ ਨਾਲ ਤਾਂ ਇੰਨੀ ਠੰਡ ਆ ਯਾਰ। ਹੈਂ? ਤੂੰ ਤਾਂ ਗਰਮੀ 'ਚ ਆਇਆ, ਮੇਰੇ ਨਾਲ ਬਾਹਲੀ ਭੈੜੀ ਹੋਈ ਹੈਗੀ। ਮੈਂ ਖੇਤੋਂ ਆਇਆ, ਮੈਨੂੰ ਬਾਹਲਾ ਮਾਂਜਿਆ, ਮੋਟਰ ਕਢਾ ਕੇ ਆਇਆਗਾ ਖੇਤ ਮੈਂ। ਹੈਂ? ਹੋਰ ਗੱਪ ਨਹੀਂ ਮਾਰਦਾ, ਮੈਂ ਤਾਂ ਬਾਹਲਾ ਮਾਂਜਿਆ ਖੇਤ। ਹੁਣੀ ਆਇਆ ਬਸ ਤੇਰੇ, ਤਾਂ ਹੀ ਤਾਂ ਤੈਨੂੰ ਕਿਹਾ ਸੀ ਘੰਟੇ ਨੂੰ ਆਈਂ। ਹੁਣ ਬਾਈ ਚੱਲ ਪਏ ਵੋਟ ਪਾਉਣ, ਮੈਂ ਤੇ ਮੁੰਨਾ ਦੋਨੋਂ ਜਾਣੇ, ਤੇ ਇਕੱਠ ਪੂਰਾ ਸੀ, ਰੌਣਕ ਮੇਲਾ। ਵੋਟ ਬਾਈ ਪਾ ਆਏ, ਵੋਟ ਪਾ ਕੇ ਤਾਂ ਵਾਹਵਾ ਟਾਈਮ ਹੋ ਗਿਆ ਤੇ ਆ ਕੇ ਨਹਾ ਨੂਹ ਕੇ ਤਿਆਰ ਹੋ ਗਏ ਜਾਣ ਵਾਸਤੇ ਤੇ ਬਸ ਜਾਣੇ ਹੀ ਸੀਗੇ ਤੇ ਰੱਬ ਮੌਸਮ ਥੋੜਾ ਜਿਹਾ ਖਰਾਬ ਕਰੀ ਬੈਠਾਗਾ। ਆਹ ਦੇਖੋ ਪੂਰੀ ਮਿੱਟੀ ਉੜੇ, ਜੇ ਕਣੀਆਂ ਆ ਜਾਣ ਤਾਂ ਥੋੜਾ ਜਿਹਾ ਕੰਮ ਲੋਟ ਆ, ਥੋੜੀਆਂ ਜਿਹੀਆਂ ਕੁਛ ਕੁ ਕਣੀਆਂ ਤਾਂ ਹੈਗੀਆਂ ਗੀਆਂ। ਰੱਬਾ ਕਰਦੇ ਥੋੜੀ ਠੰਡ, ਰੱਬ ਵੀ ਅੱਜ ਖੁਸ਼ ਹੈਗਾ, ਵੋਟਾਂ ਚੰਗੇ ਪਾਸੇ ਪਈਆਂ ਲੱਗਦੀਆਂ ਵੱਧ। ਤੇ ਆਪਾਂ ਹੁਣ ਚੱਲਦੇ ਆ ਕੰਮ ਤੇ, ਜੇ ਥੋੜਾ ਟਿਕ ਟਕਾ ਹੋ ਗਿਆ, ਜੇ ਮੀਂਹ ਵਧ ਨਾ ਜਾਵੇ ਬਸ। ਹਰਪਾਲ ਆਇਆ ਸੀ, ਹਰਪਾਲ ਨੂੰ ਨਾਲ ਦੀ ਨਾਲ ਕੰਮ ਹੋ ਗਿਆ, ਉਹ ਫੇਰ ਘਰੇ ਮੁੜ ਗਿਆ ਉਹਦੀ, ਨਹੀਂ ਤਾਂ ਹੁਣ ਨੂੰ ਅਸੀਂ ਵਗ ਜਾਂਦੇ ਆਊਟਲੈਟ 'ਚ। 5 ਵਜੇ ਜਾਣਾ ਅੱਜ, 5 ਤੋਂ 9 ਵਜੇ ਤੱਕ। ਕਿਆ ਮੌਸਮ ਹੈ ਬੜੀਆ, ਮੀਂਹ ਆ ਗਿਆ। ਆਪਣਾ ਅਧਿਕਾਰ ਵੋਟ ਪਾਇਆ, ਵੋਟ ਦਿਖਾਓ ਬਾਈ, ਚੈੱਕ ਕਰਾਓ। ਵੋਟ ਬਣੀ ਨਹੀਂ ਤੇਰੀ, ਬਣੀ ਨਹੀਂ। ਉੜਦੇ ਆ ਬਾਬਰੋਲੇ।
ਬੜੇ ਬਲੌਗ ਬਣਾ
ਤੇਰੀ ਲੰਡੀ ਦੀ। ਆਏ ਹਾਏ ਮਿੱਟੀ, ਮੇਰੇ ਦੇਸ਼ ਦੀ ਮਿੱਟੀ। ਬਾਬਾ ਮੇਰੇ ਤੇ ਤਾਂ ਕੋਈ ਰੁਮਾਲ ਰਮੂਲ ਵੀ ਨਹੀਂ ਹੈਗਾ, ਤੁਸੀਂ ਤਾਂ ਪੂਰੇ ਮੂੰਹ ਲੁਕੋਈ ਬੈਠੇ ਹੋਗੇ।
ਬਾਈ ਕੀ ਕਰੀਏ, ਸੁਰੱਖਿਆ ਕਵਚ ਭੈਣਾ ਵਰਤਣਾ ਪੈਂਦਾ।
ਆਉਂਦੀ ਆ ਕੂਕਾਂ ਮਾਰਦੀ ਓ ਅੱਜ ਤਾਂ, ਨਾ ਸੁਣ ਲਈ ਅੱਜ ਤਾਂ ਆਪਣੀ ਇਹਨੇ, ਹੈਂ।
ਭਾਰਤੀਆ ਰੇਲ ਗਾਜ਼ੀਆਬਾਦ। ਹਜੇ ਆਊਟਲੈਟ 'ਚ ਬਾਈ ਆਏ ਆ ਤੇ ਸਹੀ 5 ਵਜੇ ਆਗੇ।
ਹਾਂ, 5 ਵਜੇ ਸਰਾਂ ਨੇ।
ਤੇ ਕਸਟਮਰ ਪਤਾ ਨਹੀਂ ਕਿੱਧਰੋਂ ਪਹਿਲਾਂ ਹੀ ਆਏ ਫਿਰਦੇ ਹੈਗੇ। ਹੈਂ, ਕਿ ਵੋਟਾਂ ਕਰਕੇ ਰਜੀਤ ਵੋਟ ਵਾਟ ਪਾ ਕੇ ਆ ਗਏ, ਇੱਧਰ ਨੂੰ ਖਿੱਚਤੀਆਂ ਗੱਡੀਆਂ।
ਕੁਛ ਕਹਿੰਦਾ ਸੀ ਗੇਮ ਦਾ ਦੇਖ ਲਗੇ ਜੁਗਾੜ ਗੇਮ।
ਹਾਂ, ਅੱਜ ਇਹ ਗੇਮਿੰਗ ਜ਼ੋਨ ਬਾਈ 2 ਵਜੇ ਦਾ ਖੁੱਲਿਆ ਹੋਇਆ ਹੈਗਾ। ਇੱਧਰ ਕਸਟਮਰ ਥੋੜੇ ਲੋਕ ਜ਼ਿਆਦਾ ਆਏ ਆ। ਜੀ ਤਾਂ ਐਂ ਦੱਸ, ਜੇ ਇੰਨੀ ਕੀ ਡਿਊਟੀ ਹੋਵੇ।
ਫੇਰ ਤਾਂ ਬਈ ਯਾਰ ਕਿਆ ਬਾਤ ਆ, ਮੈਂ ਤਾਂ ਵਿਆਹ ਭੈਣ ਚੋ ਦੋ ਕਰਾਣਾ ਇਹ ਕੰਮ 'ਚ।
ਫੇਰ ਦੋ ਵਿਆਹ ਕਰਾ ਲਏਗਾ।
ਇੱਕ ਰਾਤ ਨੂੰ ਤੇ ਇੱਕ ਬਸ ਦਿਨੇ ਘਰੇ।
ਹਾਂ, ਮੰਨਦੇ ਹੋ ਕਿ ਡਿਊਟੀ ਇੰਨੀ ਕੁ ਚਾਹੀਦੀ ਹੈ ਕਹਿੰਦਾ, ਪਰ ਇੰਨਾ ਟਾਈਮ ਕੰਮ ਚਾਹੀਦਾ ਹੈਗਾ।
ਨਾਲੇ ਘਰ ਦੇ ਲਈ ਵੀ ਟਾਈਮ ਕੱਢਣਾ ਪੈਂਦਾ ਯਾਰ।
ਹਾਂ।
ਜਿਹੜੇ ਹਿਸਾਬ ਨਾਲ ਆਪਣੀ ਹਾਰਡ ਵਰਕ ਆ।
ਹਾਰਡ ਵਰਕ ਬਹੁਤ ਆ ਬਾਬਾ ਆਪਣੀ। ਬੜਾ ਛੇਤੀ ਵਿਹਲੇ ਹੋ ਗਏ ਅੱਜ ਬਾਈ, ਚੱਲ ਗਏ ਘਰਾਂ ਨੂੰ, ਲੱਭ ਕੇ ਲਵੀ ਵਰਗਿਆਂ ਨੂੰ ਕਿੱਥੇ ਫਿਰਦੇ ਹੈਗੇ। ਬਦਤਮੀਜ਼ ਦਿਲ, ਮੇਰੀ ਗੱਲ ਸੁਣ, ਇਹ ਕਹਿੰਦਾ 10 ਵਜੇ ਜਾਣਾਗਾ।
ਕਿਉਂ?
10 ਵਜੇ ਬੰਦ ਕਲੋਜ਼ ਆ ਕਹਿੰਦਾ ਸਾਡਾ ਸਟੋਰ।
ਇਹ ਤਾਂ ਫਿਰ ਧੱਕਾ ਭਾਜੀ। ਤੁਸੀਂ
ਮੇਰੀ ਗੱਲ ਸੁਣ।
ਫਿਰ 10 ਵਜੇ ਭੇਜੋਗੇ ਸਾਡੇ ਕੋਲ ਬੰਦੇ ਨੂੰ?
10:30 ਕਹੀ ਜਾਂਦੇ ਆ ਤਾਂ। ਆਹ ਟਾਈਮ ਹੋਵੇ ਬਾਈ ਸਟੋਰ ਦਾ ਤੇ ਬੜਾ ਵਧੀਆ ਲੱਗੇ ਹਨਾ, 8 ਕੁ ਘੰਟੇ ਡਿਊਟੀ ਹੋਵੇ, ਪਰ ਅੱਜ ਤਾਂ 4 ਹੀ ਸੀਗੀ। 8 ਘੰਟੇ ਹੋਵੇ ਤੇ ਘਰੇ ਵੀ ਕੰਮ ਹੋ ਜੇ ਇੱਕ ਅੱਧਾ, ਵੀਡੀਓ ਵੀ ਬਣਾਈ ਜਾਵੇ ਤੇ ਟਾਈਮ ਨਾਲ ਘਰੇ ਵੀ ਆ ਜਾਈਏ। ਤੇ ਊਂ ਤਾਂ 12-13 ਘੰਟੇ ਲੰਘ ਜਾਂਦੇ ਹੈਗੇ, ਕੋਈ ਪਤਾ ਨਹੀਂ ਲੱਗਦਾ। ਤੇ ਅੱਜ ਫਿਰ ਵੀ 10, 10:30 ਹੋ ਗਏ, ਲਵੀ ਕਾ ਸਟੋਰ ਲੇਟ ਬੰਦ ਹੋਇਆ। ਤੇ ਹੁਣ ਆ ਗਏ ਆਪਾਂ ਘਰੇ। ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।